MLA ਅਮੋਲਕ ਦੇ ਇਹ ਮਨ ਦੇ ਵਿੱਚ ਭੁਲੇਖਾ ਕਿ Gamdoorsingh ਪੱਪੂ ਨੂੰ ਪਾਲ ਕੇ ਸ਼ਾਇਦ ਉਹ ਕਿਤੇ ਉੱਪਰ ਚਲਾ ਜਾਵੇ। 2027 ਦੇ ਵਿੱਚ ਕੱਲੇ MLA ਅਮੋਲਕ ਨੂੰ ਨਹੀਂ, ਸੀਐਮ ਭਗਵੰਤ ਮਾਨ ਨੂੰ ਦੱਸਾਂਗੇ। ਇਸ ਲਹਿਰ ਨੂੰ ਪੂਰੇ ਪੰਜਾਬ ਦੇ ਵਿੱਚ ਲੈ ਕੇ ਜਾਵਾਂਗੇ ਤੇ ਸੀਐਮ ਭਗਵੰਤ ਮਾਨ ਨੂੰ ਨੰਗਾ ਕਰਾਂਗੇ।
ਅਮੋਲਕ ਵਰਗੇ ਤੇ ਬਲਕਾਰ ਸਿੱਧੂ ਵਰਗੇ, ਇਹਨਾਂ ਨੇ ਸਰਕਾਰੀ ਵਕੀਲ ਨੂੰ ਉੱਥੇ ਬੋਲਣ ਤੋਂ ਰੋਕਿਆ ਤੇ ਜਿਹੜਾ ਉਹਦਾ ਅਰੈਸਟ ਸਟੇ ਆ Gamdoorsingh ਦਾ ਇਕੱਲੇ ਦਾ, ਉਹ ਕਰਵਾਇਆ।
ਕਿ ਇਹ ਉਹ ਦਲਾਲ ਆ Gamdoorsingh ਪੱਪੂ, ਜਿਹਦੀ ਸਰਕਾਰ ਹੁੰਦੀ ਹੈ, ਜਿਹਦੀ ਸੱਤਾ ਹੁੰਦੀ ਹੈ, ਉਸੇ ਦੇ ਨਾਲ ਹੁੰਦਾ ਇਹ Gamdoorsingh ਪੱਪੂ।
ਵੀ AMOLAK SINGH ਦੀ ਅਰਥੀ ਜਿਹੜੀ ਉਹ ਫੂਕੀ ਜਾਣੀ ਆ। ਅਸੀਂ ਉਹਨੂੰ ਚੇਤਾਵਨੀ ਦੇਣ ਵਾਸਤੇ ਇੱਥੇ ਅੱਜ ਜੈਤੋ ਦੇ ਵਿੱਚ ਮਾਰਚ ਕਰ ਰਹੇ ਆ ਕਿ ਤੁਹਾਡੇ ਮਨ ਦੇ ਵਿੱਚ ਜਿਹੜਾ ਭੁਲੇਖਾ ਕਿ ਅਸੀਂ ਲੋਕਾਂ ਦੀ ਆਵਾਜ਼ ਨੂੰ ਦਬਾ ਲਾਂਗੇ।
ਐਸਪੀ ਨੂੰ ਵੀ ਅਸੀਂ ਇਹ ਚੇਤਾਵਨੀ ਦੇਣ ਆਏ ਆ ਕਿ ਜੇ 10 ਤਰੀਕ ਤੱਕ ਉਹਨਾਂ ਨੇ ਮਤਲਬ ਦੋਸ਼ੀਆਂ ਨੂੰ ਨਾ ਫੜਿਆ ਤਾਂ ਅਸੀਂ 10 ਤਰੀਕ ਨੂੰ ਐਸਐਸਪੀ ਫਰੀਦਕੋਟ ਦੇ ਬਹੁਤ ਵੱਡਾ ਲਾਮਿਸਾਲ ਧਰਨਾ ਜਿਹੜਾ ਉਹ ਲਾਵਾਂਗੇ।
ਭਾਈ, ਸੜਕਾਂ ਤੇ ਆਉਣ ਦਾ ਕਾਰਨ ਕੀ ਹੈ? ਕਿਉਂਕਿ ਬਹੁਤ ਦਿਨ ਹੋ ਗਏ ਇਸ ਮਸਲੇ ਨੂੰ।
ਬਿਲਕੁਲ ਬਾਈ ਜੀ, ਸੜਕਾਂ ਤੇ ਆਉਣ ਦਾ ਕਾਰਨ ਇਹ ਹੈ ਕਿ ਜੋ MLA ਅਮੋਲਕ ਆ, ਉਹਦੀ ਬੁੱਕਲ ਦੇ ਵਿੱਚ Gamdoorsingh ਪੱਪੂ ਜਿਹੜਾ ਗੁੰਡਾ ਵੜਿਆ ਹੋਇਆ, ਉਹ MLA ਅਮੋਲਕ ਦੀ ਸ਼ਹਿ ਤੇ ਹੀ ਹੋਇਆ, ਕਿਉਂਕਿ ਤੁਹਾਡੇ ਸਾਹਮਣੇ ਇੱਕ ਗਰੀਬ ਲੋਕਾਂ ਨੇ ਚਰਚਾ ਕਰਨ ਨਾਲੀ ਦੇ ਮਸਲੇ ਨੂੰ ਲੈ ਕੇ ਇੱਕ ਇਕੱਠ ਰੱਖਿਆ ਸੀ, ਕਿਵੇਂ ਉੱਥੇ ਉਹਨਾਂ ਨੇ ਤਾਬੜਤੋੜ ਗੋਲੀਆਂ ਚਲਾਈਆਂ ਤੇ MLA ਅਮੋਲਕ ਦੀ ਸ਼ਹਿ ਤੇ ਚਲਾਈਆਂ ਗਈਆਂ ਸੀ, ਤੇ ਉਹਨਾਂ ਨੇ ਕਿਵੇਂ ਗਰੀਬਾਂ ਦੇ ਘਰਾਂ ਦੇ ਵਿੱਚ ਜਾ ਜਾ ਕੇ ਘਰ ਢਾਏ ਤੇ ਨਿੱਕੇ ਨਿੱਕੇ ਜਵਾਕ ਕੁੱਟੇ ਆ, ਕਿਵੇਂ ਕੁੱਟਿਆ, ਤੇ ਇਹ ਸਾਰੀ ਪੂਰੀ ਦੁਨੀਆ ਨੇ ਦੇਖਿਆ ਤੇ ਮੀਡੀਆ ਨੇ ਦਿਖਾਇਆ। ਤੁਹਾਡੇ ਕੈਮਰੇ ਤੱਕ ਤੋੜ ਦਿੱਤੇ ਗਏ ਸੀ, ਮੀਡੀਆ ਨੂੰ ਚੌਥਾ ਥੰਮ ਦੱਸਿਆ ਜਾਂਦਾ ਸੀ। ਇਹ ਸਭ ਕੁਝ MLA ਅਮੋਲਕ ਦੀ ਸ਼ਹਿ ਤੇ ਹੋਇਆ। ਪਰ ਅੱਜ 5 ਫਰਵਰੀ ਦੀ ਇਹ ਗੱਲ ਹੈ ਤੇ MLA ਅਮੋਲਕ ਦੀ ਬਦੌਲਤ ਹੈ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ, ਜਿਹੜਾ ਕਿ ਬਿਨਾਂ ਪਰਚੇ ਤੋਂ ਨਿਹੱਥੇ ਲੋਕਾਂ ਨੂੰ ਤੇ ਸਾਨੂੰ ਜਿਹੜਾ ਚੱਕ ਲਿਆ ਗਿਆ ਸੀ ਤੇ ਇਹ ਲੋਕਾਂ ਦੀ ਏਕਤਾ ਬਦੌਲਤ ਹੈ ਜਿਹੜਾ ਬਾਹਰ ਕੱਢਿਆ ਗਿਆ ਸੀ। ਪਰ ਜਿਹੜਾ ਹਾਲੇ ਤੱਕ ਪਰਚਾ ਦਰਜ ਹੋਣ ਦੇ ਬਾਵਜੂਦ MLA ਜਿਹੜਾ Gamdoorsingh ਪੱਪੂ ਦੇ ਨਾਲ ਜਿਹੜੇ ਗੁੰਡੇ ਸੀ, ਉਹਨਾਂ ਨੂੰ ਗ੍ਰਿਫਤਾਰ ਨਹੀਂ ਹੋਣ ਦੇ ਜਾ ਰਿਹਾ।
ਕੁਲਦੀਪ ਜੀ, ਇੱਕ ਗੱਲ ਹਾਲੇ ਤੱਕ ਜਨਤਕ ਨਹੀਂ ਹੋਈ, ਬਹੁਤ ਮੀਡੀਆ ਤੁਹਾਨੂੰ ਸਵਾਲ ਪੁੱਛਦਾ, ਟੌਰਚਰ ਕਿੰਨਾ ਕੁ ਕੀਤਾ ਗਿਆ ਉਸ ਤੋਂ?
ਟੌਰਚਰ ਬਾਰੇ ਦੱਸਾਂਗੇ, ਕਿਉਂਕਿ ਪ੍ਰਸ਼ਾਸਨ ਆ ਜਿਹੜਾ, ਹਾਲੇ ਪ੍ਰਸ਼ਾਸਨ ਦੇਖ ਰਹੇ ਆ ਪ੍ਰਸ਼ਾਸਨ ਦੇ ਮੂੰਹ ਕੰਨੀ ਕਿ ਪ੍ਰਸ਼ਾਸਨ ਉਹਨਾਂ ਤੇ ਕਾਰਵਾਈ ਕਰਦਾ ਜਾਂ ਨਹੀਂ ਕਰਦਾ। ਕਿਉਂ ਨਹੀਂ ਕਰਦਾ ਕਾਰਵਾਈ? ਬੁੱਕਲ ਦੇ ਵਿੱਚ ਬਿਠਾ ਰੱਖਿਆ। ਪਰ MLA ਅਮੋਲਕ ਦੇ ਇਹ ਮਨ ਦੇ ਵਿੱਚ ਭੁਲੇਖਾ ਕਿ Gamdoorsingh ਪੱਪੂ ਨੂੰ ਪਾਲ ਕੇ ਸ਼ਾਇਦ ਉਹ ਕਿਤੇ ਉੱਪਰ ਚਲਾ ਜਾਵੇ, ਉੱਪਰ ਚਲਾ ਜਾਵੇ, ਕਿਉਂਕਿ ਉਸ ਦੇ ਮਨ ਦੇ ਵਿੱਚੋਂ ਭੁਲੇਖਾ। ਅੱਜ ਦਾ ਇਕੱਠ ਜਾਂ ਜਦੋਂ ਪਹਿਲਾਂ ਲੋਕਾਂ ਨੇ ਜਦੋਂ ਛੁਡਾਉਣਾ ਸੀ, ਰਿਹਾ ਕਰਵਾਉਣਾ ਸੀ, ਇਤਿਹਾਸ ਦੇ ਵਿੱਚ ਪਹਿਲੀ ਜੰਗ ਜਿਹੜੀ ਜਿੱਤੀ ਗਈ ਆ ਲੋਕਾਂ ਵੱਲੋਂ ਕਿ ਲੋਕਾਂ ਦੇ ਏਕਤਾ ਤੇ ਭਰਾਤਰੀ ਜਥੇਬੰਦੀਆਂ ਨੇ ਜਿਹੜਾ ਕਿ 92 ਲੋਕਾਂ ਤੇ ਜਿਹੜਾ ਪਰਚਾ ਦਰਜ ਕੀਤਾ ਸੀ, ਉਹਦੇ ਚੋਂ 40 ਬੰਦੇ ਜੇਲ੍ਹ ਚੋਂ ਰਿਹਾ ਕਰਵਾ ਕੇ ਲੈ ਕੇ ਆਂਦੇ ਸੀ। ਤਾਂ ਇਹ ਗੱਲ ਆ ਜਿਹੜੀ AMOLAK SINGH ਨੂੰ ਸਿੱਧ ਕਰਦੀ ਹੈ ਤੇ ਜਾਣ ਲੈਣੀ ਚਾਹੀਦੀ ਹੈ ਕਿ ਲੋਕਾਂ ਦੀ ਤਾਕਤ ਕੀ ਹੁੰਦੀ ਹੈ। 2027 ਦੇ ਵਿੱਚ ਕੱਲੇ MLA ਮੋਲਕ ਨੂੰ ਨਹੀਂ, ਸੀਐਮ ਭਗਵੰਤ ਮਾਨ ਨੂੰ ਦੱਸਾਂਗੇ। ਇਸ ਲਹਿਰ ਨੂੰ ਪੂਰੇ ਪੰਜਾਬ ਦੇ ਵਿੱਚ ਲੈ ਕੇ ਜਾਵਾਂਗੇ ਤੇ ਸੀਐਮ ਭਗਵੰਤ ਮਾਨ ਨੂੰ ਨੰਗਾ ਕਰਾਂਗੇ, ਕਿਉਂਕਿ ਸੀਐਮ ਭਗਵੰਤ ਮਾਨ ਦੀ ਸ਼ਹਿ ਤੇ ਹੀ ਹੁੰਦਾ ਸਭ ਕੁਝ ਹੁੰਦਾ। ਕਿ 5 ਤਰੀਕ ਤੋਂ ਬਾਅਦ ਜਿਹੜਾ ਪਰਚਾ ਦਰਜ ਹੋਇਆ, ਹਾਲੇ ਤੱਕ ਉਹਨੂੰ ਇਹ ਨਹੀਂ ਪਤਾ ਲੱਗਦਾ ਕਿ ਗੁੰਡਿਆਂ ਨੂੰ ਉਹ ਆਪਦੀ ਛਤਰ ਛਾਇਆ ਦੇ ਥੱਲੇ ਵਾੜੀ ਬੈਠਾ।
ਪਾਣੀ ਪੀ ਲਓ, ਪਾਣੀ ਪੀ ਲਓ, ਕੋਈ ਗੱਲ ਨਹੀਂ, ਪਾਣੀ ਪੀਓ।
ਤੇ ਕੀ ਹੈ ਕਿ ਸੀਐਮ ਭਗਵੰਤ ਮਾਨ ਨੂੰ ਹਾਲੇ ਵੀ ਜਾਣ ਲੈਣਾ ਚਾਹੀਦਾ ਔਰ ਉਹਨਾਂ ਨੂੰ ਗ੍ਰਿਫਤਾਰ ਕਰਵਾ ਦੇਣਾ ਚਾਹੀਦਾ ਆਪਦੀ ਬੁੱਕਲ ਚੋਂ ਕਢਵਾ ਕੇ।
ਗ੍ਰਿਫਤਾਰੀ ਕਿਉਂ ਨਹੀਂ ਹੁੰਦੀ, ਕਾਰਨ ਕੀ ਲੱਗਦਾ?
ਮੋਟਾ ਪੈਸਾ ਜਾਂਦਾ, ਪੱਲੇਦਾਰਾਂ ਦੀ ਕਮਾਈ ਤੇ ਟੈਂਡਰ ਲੈਂਦੇ ਆ। ਇਹ ਫੋਟੋਆਂ ਅਸੀਂ ਤੁਹਾਨੂੰ ਦੇਵਾਂਗੇ, ਨਾਲ ਚਲਾਇਓ। ਸੀਐਮ ਭਗਵੰਤ ਮਾਨ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਇਹ ਉਹ ਦਲਾਲ ਆ Gamdoorsingh ਪੱਪੂ, ਜਿਹਦੀ ਸਰਕਾਰ ਹੁੰਦੀ ਹੈ, ਜਿਹਦੀ ਸੱਤਾ ਹੁੰਦੀ ਹੈ, ਉਸੇ ਦੇ ਨਾਲ ਹੁੰਦਾ ਇਹ Gamdoorsingh ਪੱਪੂ। ਰਿਵਾਲਵਰ ਨੇ ਜਿਹੜੇ ਸ਼ਰੇਆਮ ਨਿਹੱਥੇ ਲੋਕਾਂ ਤੇ ਵਾਰ ਕੀਤਾ ਤੇ ਗੋਲੀਆਂ ਚਲਾਈਆਂ, ਪਰਚਾ ਦਰਜ ਹੋਣ ਦੇ ਬਾਵਜੂਦ ਹਾਲੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ। ਜਬਰ ਐਕਸ਼ਨ ਕਮੇਟੀ ਜਿਹੜੀ ਤਿਆਰ ਹੋਈ ਵੀ ਹੈ, ਤਾਂ ਅੱਗੇ ਅਸੀਂ ਵੱਡਾ ਐਲਾਨ ਕਰਾਂਗੇ ਜੇਕਰ ਉਹਨਾਂ ਨੂੰ ਗ੍ਰਿਫਤਾਰ ਨਾ ਕਰਵਾਇਆ। ਸਫਰ ਜੋਤ ਜੀ, ਤੁਹਾਡਾ ਵੀ ਉਹਨਾਂ ਨੇ ਜਿਹੜਾ ਕੈਮਰਾ ਤੱਕ ਤੋੜ ਦਿੱਤਾ ਸੀ ਮੀਡੀਆ ਦਾ, ਤੇ ਕਿਵੇਂ ਮਨਿੰਦਰਜੀਤ ਸਿੱਧੂ ਤੇ ਵੀ ਉਹਨਾਂ ਨੇ ਪਰਚਾ ਪਾਇਆ ਸੀ, ਇਸੇ ਨੂੰ ਹੀ ਲੈ ਕੇ ਉਹਨਾਂ ਨੇ ਪਰਚਾ ਪਾਇਆ ਸੀ, ਕਿਉਂਕਿ ਮਨਿੰਦਰਜੀਤ ਸਿੱਧੂ ਵੱਲੋਂ ਔਰ ਤੁਹਾਡੇ ਵੱਲੋਂ ਜਿਹੜੀਆਂ ਇਹ ਖਬਰਾਂ ਦਿਖਾਈਆਂ ਗਈਆਂ ਸੀ, ਤਾਂ ਹੀ ਕਰਕੇ ਜਿਹੜਾ ਸਾਰਾ ਕੁਝ ਹੈ ਜਿਹੜਾ ਉਹ ਲੋਕਾਂ ਦੇ ਵਿੱਚ ਨਸ਼ਰ ਹੋਇਆ ਸੀ। ਪਰ Gamdoorsingh ਪੱਪੂ ਆ ਜਿਹੜਾ, ਉਹ ਇਹਦੀ ਬੁੱਕਲ ਦੇ ਵਿੱਚ ਵੜਿਆ ਹੋਇਆ, ਇਹਨੂੰ ਕੱਢਣਾ ਪੈਣਾ, ਨਹੀਂ ਤਾਂ ਲੋਕ ਇਦੂੰ ਵੀ ਵੱਡੇ ਇਕੱਠ ਨਾਲ ਸੜਕਾਂ ਦੇ ਵਿੱਚ ਆਉਣਗੇ ਜੀ।
ਨੂੰ ਲੈ ਕੇ ਕੀਤਾ ਗਿਆ
ਅੱਜ ਇੱਥੇ ਜੈਤੋ ਮੰਡੀ ਦੇ ਵਿੱਚ Chandbhan ਜਬਰ ਵਿਰੋਧੀ ਐਕਸ਼ਨ ਕਮੇਟੀ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਗਮਦੂਰ ਹੋਣਾਂ ਨੂੰ ਅਰੈਸਟ ਸਟੇ ਮਿਲ ਗਈ। ਇਹ ਅਰੈਸਟ ਸਟੇ ਮਿਲਣ ਪਿੱਛੇ ਇੱਥੋਂ ਦੇ ਹਲਕਾ MLA AMOLAK SINGH ਦਾ ਹੱਥ ਆ। ਉੱਥੇ ਉਹ ਪੂਰਾ ਰਿਕਾਰਡ ਲੈ ਕੇ ਪੁਲਿਸ ਨਹੀਂ ਪਹੁੰਚੀ ਹੈਗੀ ਤੇ ਜਿਹਦੇ ਕਰਕੇ ਉਹਨਾਂ ਨੂੰ ਜਾਣੀ ਕਿ ਇੱਥੇ ਅਰੈਸਟ ਸਟੇ ਆ ਜਿਹੜੀ 5 ਅਗਲੀ ਤਰੀਕ ਤੱਕ ਉਹ ਮਿਲੀ ਹੈਗੀ ਆ। ਇਹਦਾ ਅਸੀਂ ਵਿਰੋਧ ਕਰਨ ਵਾਸਤੇ ਆਏ ਆ ਤੇ MLA ਨੂੰ ਇਹ ਕਹਿਣ ਆਏ ਆ ਕਿ ਇਹਨਾਂ ਦੇ ਉੱਤੇ ਰੱਖਿਆ ਹੋਇਆ ਸਿਆਸੀ ਹੱਥ ਹੈ ਜਿਹੜਾ ਉਹ ਪਰੇ ਕਰੋ। ਪੁਲਿਸ ਪ੍ਰਸ਼ਾਸਨ, ਐਸਐਸਪੀ ਨੂੰ ਵੀ ਅਸੀਂ ਇਹ ਚੇਤਾਵਨੀ ਦੇਣ ਆਏ ਆ ਕਿ ਜੇ 10 ਤਰੀਕ ਤੱਕ ਉਹਨਾਂ ਨੇ ਮਤਲਬ ਦੋਸ਼ੀਆਂ ਨੂੰ ਨਾ ਫੜਿਆ ਤਾਂ ਅਸੀਂ 10 ਤਰੀਕ ਨੂੰ ਐਸਐਸਪੀ ਫਰੀਦਕੋਟ ਦੇ ਬਹੁਤ ਵੱਡਾ ਲਾਮਿਸਾਲ ਧਰਨਾ ਜਿਹੜਾ ਉਹ ਲਾਵਾਂਗੇ।
ਤਾਂ ਐਕਸ਼ਨ ਕਮੇਟੀ ਦੇ ਨੌ ਨਿਹਾਲ ਜੀ ਮੌਜੂਦ ਨੇ, ਐਕਸ਼ਨ ਕਮੇਟੀ ਦੇ ਨਾਲ ਗੱਲਬਾਤ ਕਰਦੇ ਹਾਂ। ਤਾਂ ਇੰਨੇ ਦਿਨ ਹੋ ਗਏ, ਅੱਜ ਇਹ ਵੱਡਾ ਐਕਸ਼ਨ ਫਰੀਦਕੋਟ ਵਿਖੇ ਉਲੀਕਿਆ ਗਿਆ ਸੀ, ਇੱਥੇ ਕਰਨ ਦਾ ਕਾਰਨ ਕੀ ਹੈ?
ਦੇਖੋ ਜੀ, ਇੱਥੇ ਕਾਰਨ ਇਹੀ ਹੈਗਾ ਕਿ ਜਿਹੜਾ MLA AMOLAK SINGH ਆ, ਉਹ ਲਗਾਤਾਰ ਜਿਹੜਾ ਆਮ ਆਦਮੀ ਪਾਰਟੀ ਦਾ ਸਰਕਾਰ ਦਾ ਦਬਾਅ ਬਣਾ ਕੇ ਜਿਹੜਾ ਗਮਦੂਰ ਹੋਰਾਂ ਦੀ ਧਿਰ ਨੂੰ ਜਿਹੜਾ ਬਚਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਲੱਗਾ ਹੋਇਆ। ਹਾਈ ਕੋਰਟ ਦੇ ਵਿੱਚ ਜਦੋਂ ਗਮਦੂਰ ਹੋਰੀਂ ਜ਼ਮਾਨਤ ਲਾਉਂਦੇ ਆ, ਗਮਦੂਰ ਨੇ ਜ਼ਮਾਨਤ ਲਾਈ ਆਪਦੀ, ਜਦੋਂ ਇੱਥੋਂ ਫਰੀਦਕੋਟ ਦੀ ਲੋਕਲ ਅਦਾਲਤ ਚੋਂ ਜਦੋਂ ਰੱਦ ਹੁੰਦੀ ਆ ਤੇ ਹਾਈ ਕੋਰਟ ਦੇ ਵਿੱਚ ਜਾਂਦੇ ਆ, ਤੇ ਉੱਥੇ ਇਹ ਆਪਦੀ ਸਰਕਾਰ ਦਾ ਪ੍ਰੈਸ਼ਰ ਪਾ ਕੇ ਅਮੋਲਕ ਵਰਗੇ ਤੇ ਬਲਕਾਰ ਸਿੱਧੂ ਵਰਗੇ ਇਹਨਾਂ ਨੇ ਸਰਕਾਰੀ ਵਕੀਲ ਨੂੰ ਉੱਥੇ ਬੋਲਣ ਤੋਂ ਰੋਕਿਆ ਤੇ ਜਿਹੜਾ ਉਹਦਾ ਅਰੈਸਟ ਸਟੇ ਆ Gamdoorsingh ਦਾ ਇਕੱਲੇ ਦਾ, ਉਹ ਕਰਵਾਇਆ। ਅੱਜ ਜਿਹੜਾ ਐਕਸ਼ਨ ਕਰ ਰਹੇ ਆ, ਇਸੇ ਕਰਕੇ ਜੈਤੋ ਦੇ ਬਾਜ਼ਾਰਾਂ ਦੇ ਵਿੱਚ ਜਿਹੜਾ ਉਹਦਾ ਪਿੱਟ ਸਿਆਪਾ ਕਰ ਰਹੇ ਆ, ਆਮ ਆਦਮੀ ਪਾਰਟੀ ਦਾ ਜਲੂਸ ਕੱਢ ਰਹੇ ਆ ਕਿ ਇਹ ਆਮ ਲੋਕਾਂ ਦੇ ਉੱਪਰ ਹੱਤਿਆਚਾਰ ਕਰਾਉਂਦੀ ਆ। ਜਦੋਂ ਲੋਕ ਇਨਸਾਫ ਮੰਗਣ ਲਈ ਅੱਗੇ ਵਧਦੇ ਆ ਤੇ ਫਿਰ ਇਹ ਉਹਨਾਂ ਤੇ ਜਿਸ ਤਰੀਕੇ ਨਾਲ Chandbhan ਦੇ ਲੋਕਾਂ ਉੱਪਰ ਗੋਲੀਆਂ ਚਲਾਈਆਂ, ਹੱਤਿਆਚਾਰ ਕੀਤਾ, ਫਿਰ ਉਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਜਿਹੜਾ ਲਗਾਤਾਰ ਅੰਜਾਮ ਦਿੰਦੇ ਆ। ਅੱਜ ਵੀ AMOLAK SINGH ਦੀ ਅਰਥੀ ਜਿਹੜੀ ਉਹ ਫੂਕੀ ਜਾਣੀ ਆ। ਅਸੀਂ ਉਹਨੂੰ ਚੇਤਾਵਨੀ ਦੇਣ ਵਾਸਤੇ ਇੱਥੇ ਅੱਜ ਜੈਤੋ ਦੇ ਵਿੱਚ ਮਾਰਚ ਕਰ ਰਹੇ ਆ ਕਿ ਤੁਹਾਡੇ ਮਨ ਦੇ ਵਿੱਚ ਜਿਹੜਾ ਭੁਲੇਖਾ ਕਿ ਅਸੀਂ ਲੋਕਾਂ ਦੀ ਆਵਾਜ਼ ਨੂੰ ਦਬਾ ਲਾਂਗੇ, ਇਸ ਤੋਂ ਪਹਿਲਾਂ ਕਈ ਵਾਰ ਕੋਸ਼ਿਸ਼ਾਂ ਕੀਤੀਆਂ ਆਮ ਆਦਮੀ ਪਾਰਟੀ ਨੇ, ਪਰ ਇਹਨਾਂ ਨੂੰ ਹਰ ਵਾਰ ਜਿਹੜਾ ਮੂੰਹ ਦੀ ਖਾਣੀ ਪਈ ਆ। ਤੁਸੀਂ ਦੇਖਿਆ ਹੋਣਾ ਕਿ ਇਹੀ ਬਲਕਾਰ ਸਿੱਧੂ ਜਿਹੜਾ ਆਮ ਧੀਆਂ ਭੈਣਾਂ ਨੂੰ, ਲੋਕਾਂ ਨੂੰ ਮਾੜਾ ਬੋਲਿਆ, ਜੇ ਮਨਿੰਦਰਜੀਤ ਨੇ ਇਹਦੀ ਵੀਡੀਓ ਚਲਾਈ, ਉਹਦੀ ਆਵਾਜ਼ ਦਬਾਉਣ ਵਾਸਤੇ, ਪ੍ਰੈਸ ਦੀ ਆਵਾਜ਼ ਨੂੰ ਦਬਾਉਣ ਵਾਸਤੇ ਇਹਨਾਂ ਨੇ ਉੱਤੇ ਪਰਚਾ ਕਰਵਾਇਆ। ਜਦੋਂ ਲੋਕ ਇਕੱਠੇ ਹੋ ਕੇ ਸੰਘਰਸ਼ ਦੇ ਮੈਦਾਨ ਦੇ ਵਿੱਚ ਆਏ ਤੇ ਇਹਨਾਂ ਨੂੰ ਮੂੰਹ ਦੀ ਖਾਣੀ ਪਈ, ਫੇਰ ਪਰਚਾ ਵਾਪਸ ਲੈ ਲਿਆ। ਇਹੋ ਕੁਛ ਹੀ Chandbhan ਦੇ ਲੋਕਾਂ ਨਾਲ ਵੀ ਇਹਨਾਂ ਨੇ ਕਰਵਾਇਆ। ਇਹਨਾਂ ਨੂੰ ਲੱਗਦਾ ਸੀ ਕਿ ਅਸੀਂ ਉਹਨਾਂ ਨੂੰ ਲੋਕਾਂ ਨੂੰ ਕਟਵਾਤਾ, ਪੁਲਿਸ ਤੋਂ ਕਟਵਾਤਾ, ਆਪਦੀ ਸਰਕਾਰ ਦੀ ਸ਼ਹਿ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਤਾ, ਉਹ ਹੁਣ ਜੇਲ੍ਹਾਂ ਚੋਂ ਬਾਹਰ ਨਹੀਂ ਆਉਣਗੇ। ਪਰ ਜਦੋਂ ਲੋਕ ਇਕੱਠੇ ਹੋਏ, ਐਕਸ਼ਨ ਕਮੇਟੀ ਬਣੀ ਤੇ ਉਹੀ ਲੋਕਾਂ ਨੂੰ ਜਿਹੜਾ ਬਿਨਾਂ ਸ਼ਰਤ ਜੇਲ੍ਹ ਚੋਂ ਬਾਹਰ ਲਿਆਂਦਾ ਤੇ ਇਹਨਾਂ ਦੇ ਜਿਹੜਾ ਦੂਸਰੀ ਧਿਰ ਇਹਨਾਂ ਦੀ ਜਿਹੜੇ ਗਮਦੂਰ ਹਰੀ ਆ, ਉਹਨਾਂ ਤੇ 307 ਦਾ SC/ST act ਦਾ ਜਿਹੜਾ ਪਰਚਾ ਦਰਜ ਕਰਵਾਇਆ। ਹੁਣ ਵੀ ਅਸੀਂ ਦੱਸਣਾ ਚਾਹੁੰਦੇ ਇਹਨਾਂ ਨੂੰ ਕਿ ਜੇਕਰ ਤੁਸੀਂ ਇਸੇ ਤਰ੍ਹਾਂ ਗਮਦੂਰ ਉਹਨਾਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰੋਗੇ, ਲੋਕਾਂ ਦੇ ਜ਼ਬਰ ਕਰੋਗੇ, ਤੇ ਫਿਰ ਜਿਹੜਾ ਤੁਹਾਡਾ ਜਲੂਸ ਆ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਕੱਢਣਗੇ।
ਸੋਸ਼ਲ ਮੀਡੀਆ ਤੇ ਜਿਹੜਾ ਮੁੱਦਾ ਵਾ, ਇਹਨੂੰ ਜੱਟ ਵਰਸਸ ਐਸਸੀ ਬਣਾਇਆ ਜਾ ਰਿਹਾ, ਕੀ ਹੈ ਕੋਈ ਇਦਾਂ ਦੀ ਗੱਲ?
ਨਹੀਂ, ਬਿਲਕੁਲ ਇਸ ਤਰ੍ਹਾਂ ਦਾ ਕੁਝ ਨਹੀਂ ਗਾ ਜੀ। ਜਿਹੜੇ ਲੋਕ ਇਸ ਤਰ੍ਹਾਂ ਦੀ ਰੰਗਤ ਦਿੰਦੇ ਆ ਇਸ ਮਾਮਲੇ ਨੂੰ, ਉਹ ਅਸਲ ਦੇ ਵਿੱਚ ਆਪਦੀਆਂ ਰੋਟੀਆਂ ਸੇਕਣੀਆਂ ਚਾਹੁੰਦੇ ਆ। ਜਿਹੜਾ ਇਹ ਜੱਟ ਵਰਸੀ ਦਲਿਤ ਵਾਲਾ ਮਸਲਾ ਨਹੀਂਗਾ। ਬਹੁਤ ਸਾਰੇ ਕਿਸਾਨ ਅੱਜ ਵੀ ਇਸ ਮਾਰਚ ਦੇ ਵਿੱਚ ਵੀ ਸ਼ਾਮਲ ਆ, ਕਿਸਾਨ ਜਥੇਬੰਦੀਆਂ ਵੀ ਸ਼ਾਮਲ ਨੇ। ਇਹ ਸਿਰਫ ਤੋਂ ਸਿਰਫ ਇਹ ਮੁੱਦਾ ਜਿਹੜਾ ਇਹ ਆਮ ਆਦਮੀ ਪਾਰਟੀ ਨੇ ਤੇ AMOLAK SINGH ਨੇ ਜਿਹੜਾ ਬਣਾਇਆ, ਇੱਕ
ਕਿਹੜਾ ਮੁੱਦਾ ਜੱਟ ਵਰਸਸ ਐਸਸੀ?
ਛੋਟਾ ਜਿਹਾ ਮੁੱਦਾ ਸੀ ਇਹ ਕਿ ਇੱਕ ਨਿਕਾਸੀ ਨਾਲੀ ਦਾ ਮਸਲਾ ਸੀਗਾ, ਜਿਹੜਾ ਕਿ AMOLAK SINGH ਲੋਕਾਂ ਨੂੰ ਆਪਦੀਆਂ ਲੱਤ ਦੇ ਹੇਠੋਂ ਦੀ ਕੱਢਣਾ ਚਾਹੁੰਦਾ ਸੀ। Chandbhan ਦੇ ਲੋਕਾਂ ਨੇ ਸਵੀਕਾਰ ਨਹੀਂ ਕੀਤਾ ਕਿ AMOLAK SINGH ਦੀ ਲੱਤ ਦੇ ਥੱਲੋਂ ਦੀ ਲੰਘਿਆ ਜਾਵੇ। ਫਿਰ ਜਦੋਂ ਉਹਨੂੰ ਲੱਗਾ ਕਿ ਮੇਰੀ ਹੈਂਕੜ ਦੇ ਅੱਗੇ ਝੁਕੇ ਨਹੀਂ ਗਏ, ਤੇ ਉਹਨੇ ਫਿਰ ਇਹਨਾਂ ਲੋਕਾਂ ਦੇ ਉੱਪਰ ਜ਼ਬਰ ਢਾਇਆ, ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਵੀ ਸੱਟ ਕੇ ਦੇਖ ਲਿਆ, ਲੋਕਾਂ ਦੇ ਪਰਚੇ ਵੀ ਪਵਾਲੇ, ਕੁੱਟਮਾਰ ਕਰਵਾਤੀ, ਇੱਥੋਂ ਤੱਕ ਕਿ ਗੁੰਡਿਆਂ ਤੋਂ ਗੋਲੀਆਂ ਚਲਵਾਤੀਆਂ। ਤੁਸੀਂ ਦੇਖੋ, ਇੱਕ ਸਿੰਪਲ ਮਸਲਾ ਸੀਗਾ, ਉਹਨੂੰ ਲੈ ਕੇ ਲੋਕਾਂ ਦੇ ਉੱਪਰ ਗੋਲੀਆਂ ਚਲਾਈਆਂ ਜਾਂਦੀਆਂ ਤੇ ਲੋਕ ਤਾਂ ਬੈਠੇ ਵੀ ਇੱਕ ਲਿੰਕ ਰੋਡ ਤੇ ਸੀ।
ਜੀ, ਇਸ ਤੋਂ ਬਾਅਦ ਕੀ ਐਕਸ਼ਨ ਹੋਵੇਗਾ?
ਦੇਖੋ ਜੀ, ਅੱਜ ਦਾ ਜਿਹੜਾ ਐਕਸ਼ਨ ਆ, ਅੱਜ MLA ਨੂੰ ਚੇਤਾਵਨੀ ਆ ਤੇ ਉਹਦੀ ਅਰਥੀ ਫੂਕ ਰਹੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਪੁਲਿਸ ਨੇ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ, ਗਮਦੂਰ ਵਰਗੇ, ਜੈਜੀ ਵਰਗਿਆਂ ਨੂੰ, ਜਿਹੜੇ ਲੋਕਾਂ ਨੇ ਲੋਕਾਂ ਉੱਪਰ ਗੋਲੀਆਂ ਚਲਾਈਆਂ, ਲੋਕਾਂ ਦੇ ਘਰ-ਬਾਰ ਤੋੜੇ, ਤੇ ਫਿਰ ਆਉਣ ਵਾਲੀ 10 ਤਰੀਕ ਨੂੰ ਜਿਹੜਾ ਫਿਰ ਐਸਐਸਪੀ ਦਫ਼ਤਰ ਦਾ ਜਿਹੜਾ ਪੱਕੇ ਤੌਰ ਤੇ ਘਿਰਾਓ ਹੋਊਗਾ, ਫਿਰ ਉਦੋਂ ਤਾਈਂ ਜਾਰੀ ਰਹੂਗਾ ਸੰਘਰਸ਼ ਜਦੋਂ ਤੱਕ ਇਹ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰਵਾਉਂਦੇ।
ਜੀ, ਸ਼ੁਕਰੀਆ ਜੀ ਬਹੁਤ ਬਹੁਤ।